ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣਾ ਮੈਂ, ਸੂਟ ਬਹੁਤ ਸੋਹਣੇ ਸੋਹਣੇ ਪਲੇਨ ਆ ਗਏ ਜੇ, ਜਿਹੜੇ ਤੁਸੀਂ ਬਹੁਤ ਜ਼ਿਆਦਾ ਡਿਮਾਂਡ ਕਰਨ ਡਏ ਹੋ। ਤੇ ਥੱਲੇ ਇਹਦੇ ਵਿੱਚ ਆ ਗਏ ਜੇ ਕਾਟਨ ਦੇ ਵਿੱਚ ਬਹੁਤ ਸੋਹਣੇ ਟਾਈ ਐਂਡ ਡਾਈ ਦੇ ਸੂਟ। ਸਾਰੇ ਸੂਟ ਅੱਜ ਦੀ ਵੀਡੀਓ 'ਚ ਮਿਲਣੇ ਆ। ਚੈੱਕ ਕਰਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਮਿਸ ਨਾ ਕਰਿਓ। ਇਹ ਨਾ ਹੋਵੇ ਕਿ ਵੀਡੀਓ ਸਕਿਪ ਕਰਕੇ ਤੁਸੀਂ ਵੇਖੋ ਤੇ ਮੁੜ ਕੇ ਸੂਟ ਮਿਸ ਕਰ ਬਹੋ। ਇਹ ਕਰਕੇ ਸੂਟ ਬਹੁਤ ਸੋਹਣੇ ਸੋਹਣੇ ਆਉਣ ਲੱਗੇ ਜੇ ਤੇ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਤੇ ਆ ਲਓ ਜੀ, ਪਹਿਲਾ ਹੀ ਕਲਰ ਚੈੱਕ ਕਰਿਓ, ਕਲਰ ਹੈਗਾ ਜੇ ਮੈਰੂਨ। ਤੇ ਇਹਦੇ ਵਿੱਚ ਵੀਡੀਓ ਦੇ ਵਿੱਚ ਤੁਹਾਨੂੰ ਜਿਹੜਾ ਆ ਇਹਦਾ ਕਲਰ ਚੇਂਜ ਆਉਣ ਡਿਆ, ਇਹਦੀ ਮੈਂ ਤੁਹਾਨੂੰ ਫੋਟੋ ਭੇਜ ਦੂੰਗਾ। ਕਲਰ ਹੈਗਾ ਜੇ ਮੈਰੂਨ ਇਹ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 745 ਰੁਪਈਆਂ ਦੇ ਵਿੱਚ। ਇਹ ਉਹੀ ਸੂਟ ਨੇ ਅੱਜ ਜਿਹੜੇ ਤੁਹਾਨੂੰ ਦਿਖਾਉਣੇ ਆਪਾਂ, ਜਿਨ੍ਹਾਂ ਦੇ ਉੱਤੇ ਤੁਸੀਂ ਸੋਹਣੀਆਂ ਸੋਹਣੀਆਂ ਕਢਾਈਆਂ ਕਰਾਉਂਦੇ ਜੇ ਤੇ ਜਾਂ ਜਿਹੜੇ ਆਪਣੇ ਸੂਟ ਜਿਹੜੇ ਰੈਡੀ ਹੋਏ ਆ, ਉਹ ਸੂਟ ਨੇ ਇਹ ਸਾਰੇ ਹੀ। ਤੇ ਇਹ ਇੱਕ ਰੈਡੀ ਹੋਏ ਸੂਟਾਂ ਦੀ ਵੀਡੀਓ ਵੀ ਮੈਂ ਛੇਤੀ ਪਾਉਂਗਾ, ਕਿਉਂਕਿ ਬਹੁਤ ਸਾਰੇ ਕਸਟਮਰ ਜਿਹੜੇ ਆ ਉਹ ਸੂਟਾਂ ਦੀ ਡਿਮਾਂਡ ਕਰਦੇ ਸੀਗੇ ਕਿ ਤੁਸੀਂ ਰੈਡੀ ਹੋਏ ਸੂਟ ਜਿਹੜੇ ਉਹ ਵੀ ਦਿਖਾਇਓ। ਵਿਦ ਵਰਕ, ਵਿਦ ਪ੍ਰਾਈਸ ਤੁਹਾਨੂੰ ਮੈਂ ਹਰ ਇੱਕ ਚੀਜ਼ ਦੱਸੂੰਗਾ। ਤੇ ਇੱਕ ਸੈਂਪਲ ਸੂਟ ਤੁਹਾਨੂੰ ਮੈਂ ਚੈੱਕ ਕਰਾਉਣਾ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ, ਤੇ ਉਹਦੇ ਵਿੱਚ ਤੁਹਾਨੂੰ ਮੈਂ ਸਾਰੇ ਸੂਟ ਇਹ ਵਾਲੇ ਦਿਖਾਉਣਾ ਆ ਵੀ ਇਹਨਾਂ ਦੇ ਉੱਪਰ ਜਿਹੜੀਆਂ ਕਢਾਈਆਂ ਬਹੁਤ ਸੋਹਣੀਆਂ ਸੋਹਣੀਆਂ ਹੁੰਦੀਆਂ। ਤੇ ਆਹ ਤੁਸੀਂ ਚੈੱਕ ਕਰਿਓ, ਇਹੀ ਫੈਬਰਿਕ ਹੈ ਇਹਨਾਂ ਸੂਟਾਂ ਦਾ, ਪਲੇਨ ਦਾ ਜਿਹੜਾ ਮੈਂ ਤੁਹਾਨੂੰ ਦੇਣ ਲੱਗਾ। ਤੇ ਆਹ ਤੁਸੀਂ ਇਹਨਾਂ ਦੇ ਉੱਤੇ ਕਰਾ ਸਕਦੇ ਜੇ ਵਰਕ, ਤੇ ਬਾਕੀ ਤੁਸੀਂ ਇਦਾਂ ਸੂਟ ਸਾਡੇ ਕੋਲ ਸਟਿਚ ਵੀ ਕਰਾ ਸਕਦੇ ਜੇ, ਤੁਹਾਨੂੰ ਆਪਾਂ ਸਟਿਚਿੰਗ ਕਰਕੇ ਦੇਵਾਂਗੇ। ਤੇ ਇਹ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਸਿੰਧੀ ਬੂਟੀ ਦਾ ਸੀਗਾ, ਜਿਹੜਾ ਆਪਾਂ ਆਪਣੇ ਕਸਟਮਰ ਦੇ ਸੂਟ ਦੇ ਉੱਤੇ ਤਿਆਰ ਕੀਤਾ ਸੀ, ਤੇ ਇਹੋ ਫੈਬਰਿਕ ਹੈ ਜਿਹਦੇ ਵਿੱਚ ਤੁਹਾਨੂੰ ਮੈਂ ਵੀਡੀਓ ਦੇਣ ਲੱਗਾ ਆ। ਤੇ ਇਹ ਸਾਰੇ ਸੂਟ ਜਿਹੜੇ ਅੱਜ ਆਉਣੇ ਆ, ਇਹ ਤੁਹਾਨੂੰ ਮਿਲਣਗੇ ਜੇ ਸਿਰਫ ਤੇ ਸਿਰਫ ਪਲੇਨ ਸੂਟ 745 ਦਾ ਤੇ 845 ਦਾ। 845 ਵਾਲੇ ਸੂਟ ਅੱਗੇ ਆਉਣਗੇ, 745 ਵਾਲੇ ਜਿਹੜੇ ਉਹਨਾਂ ਦੀ ਵੀਡੀਓ ਤੁਹਾਨੂੰ ਮੈਂ ਦਿਖਾਉਣ ਡਿਆ। ਤੇ ਆਹ ਸੂਟ ਸਾਡੇ ਕੋਲ ਜੇ ਤੁਸੀਂ ਸੈਂਪਲ ਚੈੱਕ ਕਰੋ। ਹਾਂ, ਤੁਸੀਂ ਬਣਾਉਣਾ ਆ, ਤੁਹਾਨੂੰ ਆਪਾਂ ਬਣਾ ਕੇ ਦੇਵਾਂਗੇ ਸੇਮ ਸੂਟ। ਤੇ ਇਹਦਾ ਜਿਹੜਾ ਵਰਕ ਦਾ ਪ੍ਰਾਈਸ ਆ, ਸੂਟ ਦੀ ਸਟਿਚਿੰਗ ਆ, ਦੁਪੱਟਾ ਆ, ਉਹ ਹਰ ਇੱਕ ਚੀਜ਼ ਜਿਹੜੀ ਉਹਦਾ ਰੇਟ ਵੱਖਰਾ ਰਹੂਗਾ। ਤੇ ਬਾਕੀ ਆ ਜਾਓ ਅੱਗੇ, ਤੁਹਾਨੂੰ ਦਿਖਾਉਣਾ ਮੈਂ ਸੂਟ। ਇਹਨਾਂ ਸੂਟਾਂ ਦੇ ਉੱਤੇ ਕਢਾਈਆਂ ਹੋਣ ਡਈਆਂ ਜੇ। ਆ ਵੀ ਕਢਾਈ ਜਿਹੜੀ ਆ ਇਸ ਸੂਟ ਦੇ ਉੱਤੇ ਹੋਈ ਜੇ। ਤੇ ਆ ਵੀ ਚੈੱਕ ਕਰਿਓ, ਕਲਰ ਬਹੁਤ ਸੋਹਣਾ ਜੇ, ਮਸਟਰਡ ਸ਼ੇਡ। ਤੇ ਇਹ ਵੀ ਤੁਸੀਂ ਸਾਡੇ ਕੋਲ ਤਿਆਰ ਕਰਾ ਸਕਦੇ ਜੇ। 0% ਇਹਦੀ ਟਰਾਂਸਪੇਰੈਂਸੀ ਜੇ, ਇਹਦੇ ਵਿੱਚ ਤੁਹਾਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਜੇ। ਫੈਬਰਿਕ ਦੀ ਕੁਆਲਿਟੀ ਬਹੁਤ ਟੌਪ ਦੀ ਜੇ ਤੇ ਕਾਟਨ ਦਾ ਸੂਟ ਜੇ, ਤੁਸੀਂ ਵੇਖ ਸਕਦੇ ਜੇ, ਛੋਟੀ ਛੋਟੀ ਸੈਲਫ ਹੈ ਇਹਦੇ ਵਿੱਚ। ਤੇ ਇਹ ਤੁਹਾਨੂੰ ਪਲੇਨ ਫੈਬਰਿਕ ਜਿਹੜਾ ਮਿਲਣਾ ਜੇ 750 ਰੁਪਈਆਂ ਦਾ ਜੇ। ਤੇ ਇਹਨਾਂ ਨਾਲ ਦੁਪੱਟੇ ਨਹੀਂ ਹੈਗੇ। ਅਸੀਂ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ, ਕਢਾਈ ਕਰਕੇ ਦੇਵਾਂਗੇ ਤੇ ਜਿੱਦਾਂ ਦੀ ਮਰਜ਼ੀ ਸਾਡੇ ਕੋਲ ਕਢਾਈ ਕਰਾ ਲਿਓ, ਆਪਾਂ ਕਿਤੋਂ ਬਾਹਰੋਂ ਨਹੀਂ ਕਰਾਉਣ ਜਾਣੀ। ਇਹ ਮਸ਼ੀਨ ਆਪਣੇ ਕੋਲ ਹੈ ਜਿਹਦੇ ਉੱਤੇ ਆਪਾਂ ਸੋਹਣਾ ਜਿਹਾ ਥ੍ਰੈਡ ਵਰਕ ਕਰਦੇ ਹਾਂ ਤੁਹਾਡੇ ਲਈ, ਤੇ ਦੂਸਰੀ ਮਸ਼ੀਨ ਇੱਧਰ ਆ ਜਿਹੜੀ, ਇਹਦੇ ਉੱਤੇ ਵੀ ਆਪਾਂ ਤੁਹਾਨੂੰ ਵਰਕ ਕਰਕੇ ਦਿੰਨੇ ਆ। ਤੇ ਇਹ ਤੁਸੀਂ ਸਾਡੇ ਕੋਲ ਸੂਟ ਤਿਆਰ ਕਰਾ ਸਕਦੇ ਜੇ ਸੋਹਣੇ ਸੋਹਣੇ ਬੁਟੀਕ ਦੇ ਪਲੇਨ ਫੈਬਰਿਕ ਦੇ ਉੱਤੇ। ਤੇ ਇਹ ਤੁਸੀਂ ਚੈੱਕ ਕਰੋ, 745 ਰੁਪਈਆਂ ਦਾ ਸੂਟ ਜੇ ਬਿਨਾਂ ਦੁਪੱਟੇ ਤੋਂ। ਤੇ ਇਸ ਤੋਂ ਬਾਅਦ ਕਲਰ ਆ ਗਿਆ ਜੇ ਰਸਟ। ਤੇ ਵੀਡੀਓ 'ਚ ਥੋੜ੍ਹੇ ਥੋੜ੍ਹੇ ਕਲਰ ਜਿਹੜੇ ਆ ਲਾਈਟਾਂ ਕਰਕੇ ਨਾ ਫਰਕ ਆਉਣ ਡਿਆ, ਮੈਨੂੰ ਸਮਝ ਨਹੀਂ ਲੱਗਣ ਡਈ ਕੀ ਚੱਕਰ ਬਣ ਡਿਆ। ਤੇ ਇਹ ਰਸਟ ਕਲਰ ਜੇ, ਤੇ ਇਹ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ। ਇਹਨਾਂ ਦੀਆਂ ਮੈਂ ਫੋਟੋਆਂ ਭੇਜ ਦੂੰਗਾ, ਮੈਨੂੰ ਮੈਸੇਜ ਕਰ ਲਿਓ। ਤੇ ਇਹ ਤੁਹਾਨੂੰ ਮਿਲ ਜਾਣਗੇ ਜੇ ਸਿਰਫ ਤੇ ਸਿਰਫ 745 ਰੁਪਈਆਂ 'ਚ ਬਿਨਾਂ ਦੁਪੱਟੇ ਤੋਂ।
ਤੇ ਅੱਗੇ ਆ ਗਿਆ ਜੇ ਮਜੈਂਟਾ ਸੂਟ, ਬਹੁਤ ਸੋਹਣਾ ਕਲਰ ਜੇ ਆ ਵੀ, ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਚਾਹੇ ਸਿੰਗਲ ਸੂਟ ਮੰਗਾ ਲਿਓ, ਚਾਹੇ ਤੁਸੀਂ ਇਹਦੇ ਨਾਲ ਦੇ ਸਾਡੇ ਕੋਲ ਦੋ ਦੋ ਤਿੰਨ ਤਿੰਨ ਬੁੱਕ ਕਰ ਲਿਓ। ਪੇਮੈਂਟ ਆਨਲਾਈਨ ਐਡਵਾਂਸ ਹੋਊਗੀ ਜੇ, ਕੈਸ਼ ਔਨ ਡਿਲੀਵਰੀ ਤੁਹਾਨੂੰ ਪਤਾ ਅਸੀਂ ਕਰਦੇ ਨਹੀਂਗੇ। ਤੇ ਇਹ ਮਜੈਂਟਾ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ। ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਪਿਆਰਾ ਕਲਰ ਕੰਟਰਾਸਟ। ਰੇਟ ਦਊਂਗਾ 745 ਰੁਪਏ। ਅੱਗੇ ਆ ਗਿਆ ਜੇ ਬਹੁਤ ਸੋਹਣਾ ਓਨੀਅਨ ਸ਼ੇਡ, ਤੇ ਇਹ ਆ ਗਿਆ ਜੇ ਲਾਈਟ ਪਿਆਜੀ ਸ਼ੇਡ ਦੇ ਵਿੱਚ, ਤੇ ਬੜੀ ਪਿਆਰੀ ਸ਼ੇਡ ਜੇ। ਗਰਮੀਆਂ ਦਾ ਸਭ ਤੋਂ ਟੌਪ ਦਾ ਕਲਰ ਜਿਹੜਾ ਜੇ, ਇਹੀ ਹੌਟ ਸੈਲਿੰਗ ਰਿਹਾ ਇਸ ਵਾਰੀ। ਇਹਦੇ ਉੱਤੇ ਤੁਸੀਂ ਮੇਰੀਆਂ video, short video, Instagram video, YouTube short ਤੁਸੀਂ ਵੇਖੇ ਹੋਣੇ ਆ, ਜਿਨ੍ਹਾਂ ਦੇ ਵਿੱਚ ਆਪਾਂ ਪਾਈਆਂ ਆ, ਇਹਨਾਂ ਸੂਟਾਂ ਦੇ ਉੱਤੇ ਵਰਕ ਹੋਏ ਬੜੇ ਬੜੇ ਸੋਹਣੇ। ਤੇ ਇਹਦਾ ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ 745 ਰੁਪਏ। ਅੱਗੇ ਆ ਗਈ ਲਾਈਟ ਪਿਸਤਾ ਸ਼ੇਡ। ਇਹ ਵੀ ਕਲਰ ਚੈੱਕ ਕਰਿਓ, ਵੀਡੀਓ ਦੇ ਵਿੱਚ ਕਲਰ ਬਹੁਤ ਜ਼ਿਆਦਾ ਬ੍ਰਾਈਟ ਆ ਰਿਹਾ ਹੈ। ਤੇ ਇਹ ਹੈਗੀ ਜੇ ਪਿਸਤਾ ਸ਼ੇਡ, ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 745 ਰੁਪਈਆਂ ਦੇ ਵਿੱਚ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੇ ਅੱਗੇ ਥੱਲੇ ਰਸਟ ਸ਼ੇਡ, ਤੇ ਆਹ ਸੂਟ ਦਾ ਓਰੀਜਨਲ ਕਲਰ ਜੇ, ਸ਼ਿਪਿੰਗ ਫ੍ਰੀ ਜੇ, ਆਨਲਾਈਨ ਮੰਗਾ ਸਕਦੇ ਜੇ, ਆਫਲਾਈਨ ਲੈ ਸਕਦੇ ਜੇ। ਇਹਨਾਂ ਦੇ ਉੱਤੇ ਸੂਟ ਜਿਹੜੇ ਰੈਡੀ ਹੋਏ ਆ, ਉਹਨਾਂ ਦੀ ਵੀਡੀਓ ਮੈਂ ਛੇਤੀ ਪੋਸਟ ਕਰੂੰਗਾ। ਅਗਲੀਆਂ ਵੀਡੀਓ ਚੈੱਕ ਕਰਿਓ, ਆਪਾਂ ਛੇਤੀ ਪੋਸਟ ਕਰ ਦੇਣੀਆਂ ਇਹਨਾਂ ਦੀਆਂ। ਤੇ ਆਹ ਵੀ ਬੜਾ ਸੋਹਣਾ ਫਰੋਜੀ ਕਲਰ ਜੇ, ਤੇ ਇਹ ਵੀ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਰੇਟ ਸੇਮ ਰਹਿਣਾ ਜੇ 745 ਰੁਪਏ ਬਿਨਾਂ ਦੁਪੱਟਿਆਂ ਤੋਂ। ਇਹਨਾਂ ਦੇ ਸੂਟਾਂ ਦੇ ਉੱਤੇ ਤੁਸੀਂ ਕਰਾਓ ਵਰਕ, ਸੋਹਣੇ ਸੋਹਣੇ ਡਿਜ਼ਾਈਨ ਬਣਾਓ, ਤੇ ਇਹ ਤੁਸੀਂ ਸਸਤਾ ਜਿਹਾ ਸੂਟ ਘੈਂਟ ਜਿਹਾ ਲੈ ਕੇ ਤੇ ਆਪਣੀ ਮਰਜ਼ੀ ਨਾਲ ਵਰਕ ਕਰਾ ਕੇ ਤੇ ਸੋਹਣੀ ਲੁੱਕ ਜਿਹੜੀ ਜੇ ਸੂਟ ਨੂੰ ਦੇ ਸਕਦੇ ਜੇ। ਇਹ ਕਲਰ ਹੈਗਾ ਜੇ ਇਹਦਾ ਨੇਵੀ ਬਲੂ, ਤੇ ਇਹ ਆਪਣੇ ਕੋਲ ਤੁਹਾਨੂੰ ਮਿਲੂਗਾ ਜੇ ਨੇਵੀ ਬਲੂ ਸ਼ੇਡ। ਰੇਟ ਆਉਣਾ ਜੇ ਸਿਰਫ ਤੇ ਸਿਰਫ ਇਹਦਾ 745 ਰੁਪਏ। ਤੇ ਲਓ ਜੀ, ਹੁਣ ਆਹ ਚੈੱਕ ਕਰਿਓ ਸੂਟ, ਇਹ ਵੀ ਆ ਗਏ ਜੇ ਲੀਲਨ ਦੇ ਉੱਤੇ। ਫੈਬਰਿਕ ਬਹੁਤ ਸ਼ਾਨਦਾਰ ਜੇ ਕਾਟਨ ਦਾ, ਤੇ ਇਹ ਲੀਲਨ ਬੇਸ ਕਾਟਨ ਜੇ, ਸੇਮ ਤੁਹਾਨੂੰ ਮਿਲ ਜੂਗੀ ਜੇ ਟਾਈ ਐਂਡ ਡਾਈ ਦੇ ਵਿੱਚ। ਤੇ ਇਹ ਤੁਸੀਂ ਕਲਰ ਚੈੱਕ ਕਰ ਲਿਓ ਸੂਟ ਦਾ, ਬਹੁਤ ਸੋਹਣਾ ਕਲਰ ਜੇ। ਤੇ ਰੇਟ ਜਿਹੜਾ ਇਹਦਾ ਆਉਣਾ ਜੇ ਸਿਰਫ ਤੇ ਸਿਰਫ ਆਉਣਾ ਜੇ 845 ਰੁਪਏ। ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। 5 ਮੀਟਰ ਦੀ ਕੱਟ ਦੇ ਨਾਲ ਸੂਟ ਜੇ, ਤੇ ਇਹ ਵੀ ਬਿਨਾਂ ਦੁਪੱਟਿਆਂ ਤੋਂ ਜੇ। ਇਹਨਾਂ ਦੇ ਵਿੱਚ ਕਲਰ ਚੈੱਕ ਕਰ ਲਿਓ, ਬਹੁਤ ਸ਼ਾਨਦਾਰ ਤੇ ਸੋਹਣੇ ਸੋਹਣੇ ਕਲਰ ਨੇ। ਤੇ ਇਹਦਾ ਬੇਸ ਦਾ ਜਿਹੜਾ ਪ੍ਰਾਈਸ ਆ ਮਾਰਕੀਟ ਦੇ ਵਿੱਚ ਇਸ ਟਾਈਮ ਦੇ ਉੱਤੇ 1200 ਰੁਪਈਆ ਜੇ, ਤੇ ਆਪਣੇ ਕੋਲ ਤੁਹਾਨੂੰ ਮਿਲਣਾ ਜੇ ਸਿਰਫ ਤੇ ਸਿਰਫ 850 ਰੁਪਈਆਂ ਦੇ ਵਿੱਚ। ਇਹ ਕਲਰ ਹੈਗਾ ਜੇ ਗਾਜਰੀ ਰੈੱਡ ਸ਼ੇਡ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਆ ਗਿਆ ਜੇ ਬਰਾਊਨ ਕਾਫੀ, ਇਹ ਵੀ ਚੈੱਕ ਕਰ ਲਿਓ, ਇਹ ਵੀ ਬਹੁਤ ਸੋਹਣਾ ਸੂਟ ਜੇ। ਇਹ ਵੀ ਤੁਹਾਨੂੰ ਆਪਾਂ ਸੇਮ ਰੇਟ ਤੇ ਸੇਮ ਰੇਂਜ ਦੇ ਨਾਲ ਦੇ ਦਾਂਗੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਵਿੱਚ 845 ਰੁਪਈਆਂ ਦੇ ਨਾਲ।
ਤੇ ਆ ਵੀ ਕਲਰ ਚੈੱਕ ਕਰਿਓ ਜੀ, ਸਭ ਤੋਂ ਸੋਹਣਾ ਕਲਰ ਜੇ, ਬਹੁਤ ਜ਼ਿਆਦਾ ਪਿਆਰਾ ਕਲਰ ਜੇ, ਕੰਟਰਾਸਟ ਬਹੁਤ ਸੋਹਣੇ ਨੇ। ਤੇ ਇਹ ਤੁਸੀਂ ਆਲ ਓਵਰ ਸੂਟ ਸਾਡੇ ਕੋਲ ਲੈ ਸਕਦੇ ਜੇ 5 ਮੀਟਰ ਦੀ ਕੱਟ ਦੇ ਵਿੱਚ, ਬਿਨਾਂ ਦੁਪੱਟਿਆਂ ਤੋਂ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ 'ਚ। ਤੇ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰੋ। ਇਹ ਮਤਲਬ ਕਸਟਮਰ ਇਹ ਨਾ ਸੋਚਣ ਕਿ ਸ਼ਾਇਦ ਇਹ ਪ੍ਰਿੰਟ ਨੇ, ਇਹ ਪ੍ਰਿੰਟ ਨਹੀਂ, ਇਹ ਡਾਈਬਲ ਨੇ, ਡਾਈ ਹੋਏ ਨੇ ਸੂਟ। ਤੇ ਇਹ ਤੁਹਾਨੂੰ ਮਿਲਣਗੇ ਜੇ ਲੀਲਨ ਕਾਟਨ ਦੇ ਉੱਤੇ, ਰੇਟ ਆਊਗਾ ਜੇ ਇਹਨਾਂ ਦਾ 845 ਰੁਪਈਏ। ਤੇ ਆ ਵੀ ਕਲਰ ਚੈੱਕ ਕਰਿਓ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਜੇ, ਇਹ ਵੀ ਸੇਮ ਓਰੀਜਨਲ ਇਹੀ ਕਲਰ ਆਉਣ ਡਿਆ ਇਹਦਾ। ਰੇਟ ਦਊਂਗਾ ਤੁਹਾਨੂੰ ਮੈਂ ਸੇਮ ਇਹਦਾ 845 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਕਲਰ ਚੈੱਕ ਕਰਿਓ ਜੀ, ਆ ਵੀ ਬਹੁਤ ਸੋਹਣੀ ਸ਼ੇਡ ਜੇ, ਬਹੁਤ ਪਿਆਰਾ ਕਲਰ ਜੇ। ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। 845 ਰੁਪਈਆਂ ਦਾ ਕਾਟਨ ਦਾ ਸੂਟ ਜੇ, ਬਹੁਤ ਸੋਹਣੀ ਕਾਟਨ ਆ, ਬਹੁਤ ਜ਼ਿਆਦਾ ਪਿਆਰਾ ਸਟੱਫ ਆ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਲਾਸਟ ਕਲਰ ਜੇ, ਇਹ ਤਾਂ ਬਹੁਤ ਜ਼ਿਆਦਾ ਸੋਹਣਾ ਕਲਰ ਸੀ, ਤਾਂ ਹੀ ਇਹਨੂੰ ਆਪਾਂ ਐਂਡ ਤੇ ਲਾਇਆ ਸੀ। ਤੇ ਇਹ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ। 845 ਰੁਪਈਆਂ ਦਾ ਸੂਟ ਜੇ।